ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਠੰਡ ਅਤੇ ਧੁੰਦ ਦੇ ਹਾਲਾਤ ਪੰਜਾਬ ਵਿੱਚ ਹੁਣ ਕਦੋਂ ਬਣਨਗੇ। ਦਸੰਬਰ ਦਾ ਮਹੀਨਾ ਆਉਣ ਵਾਲਾ ਹੈ, ਨਵੰਬਰ ਲਗਭਗ ਆਪਣੇ ਅਖੀਰ ਤੇ ਹੈ। ਲਗਭਗ ਪੰਜ ਤੋਂ ਛੇ ਦਿਨਾਂ ਦੇ ਵਿੱਚ ਦਸੰਬਰ ਮਹੀਨਾ ਸ਼ੁਰੂ ਹੋ ਜਾਵੇਗਾ। ਤੁਸੀਂ ਲਗਭਗ ਵੀਡੀਓ ਇਹ ਪੱਚੀ ਨਵੰਬਰ ਦੇ ਨੇੜੇ ਤੇੜੇ ਦੇਖ ਰਹੇ ਹੋਵੋਗੇ। ਇਹ ਚੌਵੀ ਤਰੀਕ ਨੂੰ ਵੀਡੀਓ ਅਪਲੋਡ ਹੋ ਰਹੀ ਹੈ। ਦੁਪਹਿਰ ਦਾ ਸਮਾਂ ਹੈ, ਤਾਜ਼ਾ ਹਾਲਾਤ ਜਿਹੜੇ ਹਲਕੀ ਦਰਮਿਆਨੀ ਧੁੰਦ ਦੇ ਜਾਂ ਬੱਦਲਵਾਈ ਦੇ ਪੰਜਾਬ ਦੇ ਦੁਆਬੇ ਵਾਲੀ ਸਾਈਡ ਬਣੇ ਹੋਏ ਨੇ। ਅਗਰ ਦੱਖਣੀ ਪੰਜਾਬ ਦੀ ਗੱਲ ਕਰੀਏ ਆਪਾਂ, ਬਠਿੰਡਾ ਮਾਲਵਾ ਬੈਲਟ ਦੀ, ਤਾਂ ਇਹਦੇ ਵਿੱਚ ਕੋਈ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ, ਕਿਉਂਕਿ ਮੇਨ ਤੌਰ ਤੇ ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਇੱਕ ਜਿਹੜੀ ਇਹ ਵਾਲੀ ਰਾਜਸਥਾਨ, ਗੁਜਰਾਤ ਤੇ ਦੱਖਣੀ ਪੰਜਾਬ ਦੀ ਬੈਲਟ ਹੈ, ਇਹਦੇ ਵਿੱਚ ਮੌਸਮ ਸਾਫ਼ ਹੈ। ਬਾਕੀ ਪੂਰੇ ਭਾਰਤ ਦੇ ਵਿੱਚ ਹਲਕੇ ਦਰਮਿਆਨੇ ਜਿਹੜੇ ਬੱਦਲ ਹੁੰਦੇ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ। ਅਰਬ ਸਾਗਰ ਤੋਂ ਵਿੱਚ ਜਾਂ ਕਹਿ ਲਈਏ ਜਾਂ ਬੰਗਾਲ ਦੀ ਖਾੜੀ ਵਿੱਚ ਵੀ ਸਿਸਟਮ ਜਿਹੜੇ ਇੱਕਾ ਦੁੱਕਾ ਨਜ਼ਰ ਆ ਰਹੇ ਨੇ। ਪੱਛਮੀ ਸਿਸਟਮ ਦੀ ਅਗਰ ਗੱਲ ਕਰੀਏ, ਕੋਈ ਵੀ ਪੱਛਮੀ ਸਿਸਟਮ ਫਿਲਹਾਲ ਨਜ਼ਰ ਨਹੀਂ ਆ ਰਿਹਾ, ਜਿਸ ਦੇ ਨਾਲ ਕੋਈ ਮੀਂਹ ਦੀ ਉਮੀਦ ਨਹੀਂ ਹੈ। ਤਾਪਮਾਨ ਦੁਪਹਿਰ ਦੇ ਸਮੇਂ ਅੱਜ ਚੌਵੀ ਤਰੀਕ ਨੂੰ ਦੇਖਿਆ ਗਿਆ ਪੱਚੀ ਡਿਗਰੀ ਦੇ ਨੇੜੇ ਤੇੜੇ ਮੈਕਸੀਮਮ। ਤੜਕੇ ਸਵੇਰੇ ਚਾਰ ਪੰਜ ਵਜੇ ਜਿਹੜਾ ਟੈਂਪਰੇਚਰ ਹੁੰਦਾ ਉਹ ਸੱਤ, ਅੱਠ, ਨੌਂ ਡਿਗਰੀ ਦੇ ਵਿਚਕਾਰ ਬਣਿਆ ਹੋਇਆ। ਥੋੜ੍ਹੀ ਜਿਹੀ ਗਰਮੈਸ਼ ਹਲੇ ਵੀ ਜਾਰੀ ਹੈ, ਧੁੱਪ ਲਿਸ਼ਕ ਰਹੀ ਹੈ, ਪਰ ਧੁੱਪ ਚੁਭਣਾ ਬੰਦ ਹੋ ਚੁੱਕੀ ਹੈ। ਹੁਣ ਧੁੱਪ ਨਾਲ ਸਿਰਫ ਗਰਮੈਸ਼ ਮਿਲਣੀ ਸ਼ੁਰੂ ਹੋ ਚੁੱਕੀ ਹੈ, ਜੋ ਸਰਦੀਆਂ ਵਿੱਚ ਅਕਸਰ ਦੇਖੀ ਜਾਂਦੀ ਹੈ। ਕਿਸਾਨਾਂ ਲਈ ਮੌਸਮ ਬਹੁਤ ਵਧੀਆ, ਜਿਹੜੇ ਕਣਕ ਆਖਰੀ ਸਮੇਂ 'ਤੇ ਬੀਜ ਰਹੇ ਨੇ ਉਹਨਾਂ ਵਾਸਤੇ ਵੀ, ਜਿਨ੍ਹਾਂ ਨੇ ਪਾਣੀ ਲਗਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਵਾਸਤੇ ਵੀ ਮੌਸਮ ਬਹੁਤ ਜ਼ਿਆਦਾ ਅਨੁਕੂਲ ਹੋ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ, ਜਾਣਕਾਰੀ ਚੰਗੀ ਲੱਗਦੀ ਹੈ ਲਾਈਕ ਕਰਕੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰੀ ਜਾਵੇ ਪੱਚੀ ਤੋਂ ਲੈ ਕੇ ਅਠਾਈ ਤਰੀਕ ਦੀ, ਦੁਪਹਿਰ ਦਾ ਤਾਪਮਾਨ ਜਿਹੜਾ ਏ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਅਠਾਈ ਤਰੀਕ ਤੱਕ ਜਿਹੜਾ ਤਾਪਮਾਨ ਹੈ ਪੰਜਾਬ ਦਾ ਉਹ ਲਗਭਗ ਸਾਨੂੰ ਬਾਈ ਡਿਗਰੀ ਤੋਂ ਤੇਈ ਡਿਗਰੀ ਦੇ ਵਿਚਕਾਰ ਨਜ਼ਰ ਆ ਸਕਦਾ ਹੈ, ਯਾਨੀ ਕਿ ਤਾਪਮਾਨ ਦੇ ਵਿੱਚ ਮਾਈਨਸ ਦੋ ਡਿਗਰੀ ਦੀ ਗਿਰਾਵਟ ਆ ਸਕਦੀ ਹੈ। ਪੱਚੀ ਡਿਗਰੀ ਟੈਂਪਰੇਚਰ ਬਣਿਆ ਹੋਇਆ, ਤੇਈ ਡਿਗਰੀ ਤੱਕ ਤਾਪਮਾਨ ਆ ਸਕਦਾ। ਸਵੇਰੇ ਸਵੇਰੇ ਤਾਪਮਾਨ ਜਿਹੜਾ ਉਹ ਸੱਤ ਅੱਠ ਡਿਗਰੀ ਨੌਂ ਡਿਗਰੀ ਦੇ ਵਿਚਕਾਰ ਬਣਿਆ ਰਹੇਗਾ। ਸਵੇਰ ਦੇ ਤਾਪਮਾਨ ਦੇ ਵਿੱਚ ਇੰਨੀ ਠੰਡ ਹਜੇ ਨਜ਼ਰ ਨਹੀਂ ਆ ਰਹੀ। ਗੱਲ ਕਰੀਏ, ਹਵਾਵਾਂ ਲਗਾਤਾਰ ਪੱਛਮ ਦਿਸ਼ਾ ਤੋਂ ਚੱਲ ਰਹੀਆਂ ਨੇ, ਪਰ ਅਠਾਈ ਤਰੀਕ ਤੋਂ ਬਾਅਦ ਹਵਾ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਪੂਰਬੀ ਹਵਾ ਤੋਂ ਇਹਨਾਂ ਇਲਾਕਿਆਂ 'ਚ ਐਂਟਰ ਕਰ ਸਕਦੀ ਹੈ, ਯਾਨੀ ਕਿ ਹਿਮਾਲਿਆ ਪਰਬਤ ਦੀਆਂ ਹਵਾਵਾਂ ਹਿਮਾਚਲ ਤੋਂ ਹੁੰਦੀਆਂ ਹੋਈਆਂ ਪੰਜਾਬ ਵੱਲ ਆਉਣਗੀਆਂ, ਜਿਸ ਦੇ ਨਾਲ ਤਾਪਮਾਨ ਵਿੱਚ ਗਿਰਾਵਟ ਆਵੇਗੀ। ਅਠਾਈ ਤਰੀਕ ਨੂੰ ਸਾਨੂੰ ਇਹਨਾਂ ਇਲਾਕਿਆਂ ਵਿੱਚ ਅਤੇ ਬਠਿੰਡੇ ਦੇ ਨੇੜੇ ਤੇੜੇ ਕੁਝ ਕੁ ਇਲਾਕਿਆਂ ਵਿੱਚ ਧੁੰਦ ਦੇਖਣ ਨੂੰ ਮਿਲੂਗੀ। ਖਾਸ ਤੌਰ ਤੇ ਪਠਾਨਕੋਟ ਤੋਂ ਸ਼ੁਰੂ ਹੋ ਜਾਈਏ ਅਗਰ ਅਸੀਂ, ਪਠਾਨਕੋਟ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਟਾਂਡਾ, ਊਨਾ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਚੰਡੀਗੜ੍ਹ, ਰੂਪਨਗਰ, ਮੋਹਾਲੀ, ਕੁਰਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਧੁੰਦ ਜ਼ਿਆਦਾ ਪੈ ਸਕਦੀ ਹੈ। ਖਾਸ ਤੌਰ 'ਤੇ ਚਮਕੌਰ ਸਾਹਿਬ ਤੋਂ ਲੈ ਕੇ ਜਿਹੜੀ ਆਪਣੀ ਸਰਹੰਦ ਤੱਕ ਦੀ ਬੈਲਟ ਹੈ, ਜਿਹਦੇ ਵਿੱਚ ਸਾਡਾ ਮੋਰਿੰਡਾ ਵੀ ਆ ਜਾਂਦਾ ਹੈ, ਫਤਿਹਗੜ੍ਹ ਸਾਹਿਬ ਵੀ ਆ ਜਾਂਦਾ ਹੈ, ਖਮਾਣੋ ਵੀ ਆ ਜਾਂਦਾ ਹੈ ਅਤੇ ਨਾਲ ਦੀ ਨਾਲ ਕੁਛ ਕੁ ਹੋਰ ਇਲਾਕੇ ਨੇ, ਇਹਨਾਂ ਵਿੱਚ ਜ਼ਿਆਦਾ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਇਹ ਥੋੜ੍ਹਾ ਜਿਹਾ ਪੱਧਰਾ ਇਲਾਕਾ, ਇਸ ਪੱਧਰੇ ਇਲਾਕੇ ਵਿੱਚ ਧੁੰਦ ਦੇਖਣ ਨੂੰ ਜ਼ਿਆਦਾ ਮਿਲ ਸਕਦੀ ਹੈ। ਚੰਡੀਗੜ੍ਹ ਵਾਲੇ ਪਾਸੇ ਵੀ ਧੁੰਦ ਜ਼ਿਆਦਾ ਹੋ ਸਕਦੀ ਹੈ, ਬਠਿੰਡੇ ਵਾਲੇ ਪਾਸੇ ਵੀ ਥੋੜ੍ਹੀ ਧੁੰਦ ਧੁੰਦ ਬਣ ਸਕਦੀ ਹੈ, ਕਿਉਂਕਿ ਹਾਲਾਤ ਇਸ ਪਾਸੇ ਵੀ ਸੇਮ ਜਿਹੇ ਬਣਦੇ ਹੋਏ ਨਜ਼ਰ ਆ ਸਕਦੇ ਨੇ। ਅਠਾਈ ਤਰੀਕ ਤੋਂ ਬਾਅਦ ਜਿਹੜਾ ਤਾਪਮਾਨ, ਤੀਹ ਤਰੀਕ ਤੱਕ ਦੀ ਗੱਲ ਕਰੀਏ ਤਾਂ ਉਹ ਤਾਪਮਾਨ ਜਿਹੜਾ ਵੀਹ ਡਿਗਰੀ ਦੇ ਨੇੜੇ ਤੇੜੇ ਦਿਨ ਦਾ ਪਹੁੰਚ ਸਕਦਾ ਹੈ, ਯਾਨੀ ਕਿ ਵੀਹ ਤੋਂ ਲੈ ਕੇ ਇੱਕੀ ਡਿਗਰੀ ਦੇ ਨੇੜੇ ਤੇੜੇ ਤਾਪਮਾਨ, ਯਾਨੀ ਕਿ ਹੋਰ ਚਾਰ ਡਿਗਰੀ ਦੀ ਗਿਰਾਵਟ ਪੰਜਾਬ ਦੇ ਤਾਪਮਾਨ ਵਿੱਚ ਆਉਂਦੀ ਨਜ਼ਰ ਆ ਸਕਦੀ ਹੈ, ਯਾਨੀ ਕਿ ਠੰਡ ਦੇ ਹਾਲਾਤ ਹੋਰ ਤੀਹ ਤਰੀਕ ਤੱਕ ਬਣਦੇ ਹੋਏ ਨਜ਼ਰ ਆਉਣਗੇ। ਬਾਕੀ ਮੀਂਹ ਦੀ ਸੰਭਾਵਨਾਵਾਂ ਕੋਈ ਨਹੀਂ ਹੈ। ਕਣਕ ਦੀ ਜਿਹੜੀ ਬਿਜਾਈ ਕਰ ਰਹੇ ਨੇ, ਆਖਰੀ ਸਮੇਂ ਤੇ ਕਣਕ ਬੀਜ ਰਹੇ ਨੇ, ਲੇਟ ਵਾਲੀ ਬਿਜਾਈ ਕਰ ਰਹੇ ਨੇ, ਬੇਝਿਜਕ ਹੋ ਕੇ ਬੀਜੋ, ਕੋਈ ਨੁਕਸਾਨ ਨਹੀਂ ਹੈਗਾ। ਕਿ ਇਸ ਦੇ ਖੇਤ ਹਜੇ ਗਿੱਲੇ ਨੇ ਤਾਂ ਵਾਹ ਲਓ, ਧੁੱਪ ਮਾੜੀ ਮੋਟੀ ਹੁਣ ਘੱਟ ਚੁੱਕੀ ਹੈ, ਬੱਤ ਆਉਣ ਦੇ ਪੂਰੇ ਪੂਰੇ ਚਾਂਸ ਨੇ ਅਤੇ ਹੋ ਸਕਦਾ ਤਾਂ ਤੁਸੀਂ ਇੱਕ ਦੋ ਵਾਰੀ ਖੇਤਾਂ ਨੂੰ ਫੋਲ ਲਓ, ਕਿਉਂਕਿ ਹੁਣ ਧੁੱਪ ਘੱਟ ਚੁੱਕੀ ਹੈ, ਲਿਸ਼ਕਾਰਾ ਉਨਾ ਜ਼ਿਆਦਾ ਨਹੀਂ ਹੈ ਸੂਰਜ ਦਾ। ਅਤੇ ਆਉਂਦੇ ਦਿਨਾਂ ਵਿੱਚ ਅਗਰ ਗੱਲ ਕਰੀਏ ਤਾਂ ਮੀਂਹ ਦੀ ਸੰਭਾਵਨਾਵਾਂ ਹਫ਼ਤੇ ਦਸੰਬਰ ਦੇ ਪਹਿਲੇ ਵਿੱਚ ਨਜ਼ਰ ਆ ਸਕਦੀਆਂ ਨੇ। ਦਸੰਬਰ ਦੇ ਪਹਿਲੇ ਹਫ਼ਤੇ ਵਿੱਚ ਮੀਂਹ ਜਿਹੜਾ ਚਾਰ ਪੰਜ ਤਰੀਕ ਤੋਂ ਬਾਅਦ ਨਜ਼ਰ ਆ ਸਕਦਾ। ਉਦੋਂ ਤੱਕ ਹੋ ਸਕਿਆ ਤਾਂ ਕੰਮ ਨਿਪਟਾ ਲਓ ਆਪਣਾ ਅਤੇ ਪਾਣੀ ਪੂਣੀ ਲਾਉਣ ਵਾਲੇ ਕਾਰਨ ਆਪਣਾ ਆਉਂਦੇ ਚਾਰ ਪੰਜ ਦਿਨ ਪਾਣੀ ਲਗਾ ਸਕਦੇ ਨੇ। ਬਾਕੀ ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਜਾਣਕਾਰੀ ਨਵੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਜਲਦ ਮਿਲਦੇ ਹਾਂ, ਧੰਨਵਾਦ ਜੀ।